ਪਟਿਆਲਾ ਦੇ ਰਜਿੰਦਰਾ ਹੋਸਪਿਟਲ ਦੇ ਵਿੱਚ ਨਰਸਿੰਗ ਸਟਾਫ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਸੀ। ਉਸ ਦੇ ਚੱਲਦੇ ਹੀ ਅਕਾਲੀ ਦਲ ਦੇ ਆਗੂ, ਪਟਿਆਲਾ ਦੇ ਸ਼ਹਿਰੀ ਪ੍ਰਧਾਨ ਅਮਿਤ ਰਾਠੀ ਨੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ।
ਪਹਿਲਾਂ ਜਦੋਂ ਇੱਥੇ ਮਾਈਕ ਤੇ ਬੋਲਿਆ, ਮੈਂ ਗੱਲ ਕਹੀ ਹੈ ਕਿ ਅੰਨੀ, ਬੋਲੀ ਤੇ ਗੂੰਗੀ ਸਰਕਾਰ ਦੇ ਕੰਨ ਖੋਲਣ ਲਈ ਆਪਾਂ ਜਿਹੜਾ ਜੈਕਾਰਾ ਲਾਉਣਾ ਹੈ, ਉਹ ਸਿਹਤ ਮੰਤਰੀ ਪਾਸੀ ਰੋਡ ਤੇ ਰਹਿੰਦਾ, ਉਹਦੀ ਧੜਕਣ ਵਧਣੀ ਚਾਹੀਦੀ ਹੈ ਤੇ ਵਿਧਾਨ ਸਭਾ 'ਚ ਸੈਸ਼ਨ ਚੱਲਦਾ ਅੱਜ। ਇੱਥੇ ਲੱਗੇ ਵੇ ਜਿਹੜੇ ਨਾਰੇ ਜੈਕਾਰੇ ਨੇ, ਕੇਵਲ ਨਾਰੇ ਜੈਕਾਰੇ ਨਹੀਂ ਸੀ, ਇਹ ਨਰਸਿੰਗ ਯੂਨੀਅਨ ਦੇ ਜਜ਼ਬਾਤ ਨੇ। ਜਿਹੜੇ ਸ਼ਹਿਰ ਦੇ ਵਿੱਚੋਂ ਕੈਬਨਿਟ ਮੰਤਰੀ ਦਾ ਮੰਤਰਾਲਾ ਸਿਹਤ ਦਾ ਹੋਵੇ ਤੇ ਉਹ ਸ਼ਹਿਰ ਦੇ ਵਿੱਚ ਇਹ ਧਰਨਾ ਲੱਗਣਾ ਹੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਹੈ, ਕਿਉਂਕਿ ਮੁੱਖ ਮੰਤਰੀ ਜਿਹੜਾ ਸੱਤਾ ਦੇ ਸਿਖਰ ਤੇ ਬੈਠਾ ਹੈ, ਜਿਹੜਾ ਕਹਿੰਦਾ ਕਿ ਮੇਰੀ ਮੇਰੇ ਜੇਬ 'ਚ ਅਠਾਰਾਂ ਅਠਾਰਾਂ ਡਿਪਾਰਟਮੈਂਟ ਕੈਬਨਿਟ ਮਿਨਿਸਟਰ ਦੇ ਤੇ ਗ੍ਰਹਿ ਵਿਭਾਗ ਉਹਦੇ ਕੋਲ ਹੋਵੇ, ਤੇ ਉਹ ਇੱਥੇ ਆ ਕੇ, ਆ ਕੁਲਦੀਪ ਜੀ ਬੈਠੇ ਨੇ, ਯੂਨੀਅਨ ਦੇ ਮੇਨ ਲੀਡਰ ਨੇ, ਨਵਨੀਤ ਭੈਣ ਜੀ ਬੈਠੇ ਮੇਰੇ ਸੱਜੇ ਹੱਥ, ਚਰਨਜੀਤ ਭੈਣ ਜੀ ਖੜੇ, ਸਾਰੇ ਖੜੇ ਨੇ। ਤੇ ਪਿੱਛੇ ਜਿਹੜਾ ਨੌਜਵਾਨ ਹੈ ਮੰਜ਼ਿਲ ਪੰਜਵੀਂ ਮੰਜ਼ਿਲ ਛੇਵੀਂ ਤੇ ਚੜ੍ਹਿਆ ਹੋਇਆ ਅੱਜ, ਉਹ ਸਰਕਾਰ ਦੀ ਦਾ ਫੇਲਿਅਰ ਸਾਬਤ ਕਰਦਾ, ਕਿਉਂਕਿ ਰਾਤ ਵੀ ਜਦੋਂ ਆ ਕੇ ਗਏ ਆ ਤਾਂ ਹੁਣ ਤੱਕ ਜਿਹੜੀ ਤੁਸੀਂ ਗੱਲ ਕਹੀ ਕੋਈ ਫਰਕ ਲੱਗਿਆ? ਜਦੋਂ ਸਰਕਾਰ ਬੋਲੀ ਹੋਵੇ, ਮੂੰਹ 'ਚ ਦਹੀਂ ਜੰਮਿਆ ਹੋਵੇ, ਜਦ ਤਾਂ ਤੁਹਾਡੇ ਕੋਈ ਜਾਤੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਜਾ ਕੇ ਫੋਰਟਿਸ ਦਾਖਲ ਹੁੰਦੇ ਹੋ, ਮੇਦਾਂਤਾ ਦਾਖਲ ਹੁੰਦੇ ਹੋ, ਤਾਂ ਮੁੱਖ ਮੰਤਰੀ ਤਾਂ ਉਸ ਦਿਨ ਫੇਲ ਹੋ ਜਾਂਦਾ ਜਿਸ ਦਿਨ ਉਹ ਸਰਕਾਰੀ ਤੰਤਰ ਤੋਂ ਹੈਲਥ ਦੇ ਮੁਨਕਰ ਹੋ ਕੇ ਤੇ ਪ੍ਰਾਈਵੇਟ ਹਸਪਤਾਲ ਇਲਾਜ ਕਰਾਉਂਦਾ। ਤਾਂ ਮੈਨੂੰ ਤਾਂ ਬਿਲਕੁਲ ਉਮੀਦ ਨਹੀਂ ਹੈ ਇਹਨਾਂ ਦੀ ਕਿ ਇੱਕ ਰਾਤ ਸੁਣ ਲੈਣਗੇ, ਪਰ ਜਿਹੜੇ ਜਜ਼ਬਾਤ ਉਰੇ ਇਸ ਯੂਨੀਅਨ ਦੇ ਨੇ, ਕਿਉਂਕਿ ਇੱਥੇ ਬਹੁਤ ਮੈਂ ਰਾਤ ਮਿਲਿਆ, ਯੋਧੇ ਯੋਧੇ ਬੰਦੇ ਨੇ ਸਾਰੇ, ਚਾਹੇ ਮਾਈ ਨੇ ਚਾਹੇ ਭਾਈ ਨੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਵੱਡਾ ਸੰਘਰਸ਼ ਲੜਾਇਆ। ਤੇ ਬਹੁਤ ਕਮਾਲ ਦੀ ਗੱਲ ਹੈ ਜਿਹੜਾ ਮੈਂ ਤੁਹਾਨੂੰ ਮੀਡੀਆ ਨੂੰ ਮੈਸੇਜ ਪਾਇਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਮੈਂ ਇੱਕ ਕੰਮ ਦੀ ਗੱਲ ਦੱਸਣੀ ਤੁਹਾਨੂੰ, ਆ ਫਾਈਲ ਕੱਢੋ ਜੀ।
ਇਹ ਬਹੁਤ ਹੀ ਬਾਕਮਾਲ ਗੱਲ ਹੈ ਕਿ ਸਰਕਾਰ ਨੇ ਇਹਨਾਂ ਨਾਲ ਦੋ ਵਾਰ ਧੋਖਾ ਹੋਇਆ। ਇਹ ਪਹਿਲੀ ਵਾਰ ਹੋਇਆ ਹੋਣਾ ਕਿ ਦੋ ਦੋ ਜੁਆਇਨਿੰਗ ਲੈਟਰ ਦਿੱਤੇ ਗਏ। ਜਦੋਂ ਜੁਆਇਨਿੰਗ ਲੈਟਰ ਦਿੱਤਾ ਗਿਆ ਇਹਨਾਂ ਨੂੰ, ਉਹਦੇ ਵਿੱਚ ਇਹਨਾਂ ਨੂੰ ਛਿਆਲੀ ਹਜ਼ਾਰ ਦੇ ਨੇੜੇ ਦੀ ਦਾ ਪੇ ਸਕੇਲ ਦਿਖਾਇਆ ਗਿਆ ਤੇ ਛੇ ਮਹੀਨਿਆਂ ਬਾਅਦ ਇੱਕ ਹੋਰ ਖੋਲ ਦੋ ਇੱਥੇ ਦਿਖਾ, ਛੇ ਮਹੀਨਿਆਂ ਬਾਅਦ ਇੱਕ ਹੋਰ ਜੁਆਇਨਿੰਗ ਲੈਟਰ ਆਉਂਦਾ, ਉਹ ਪੇਜ ਮੋੜਾ ਗਿਆ, ਜਿਹਦੇ ਵਿੱਚ ਕਹਿੰਦੇ ਸੋਧ ਕਰਕੇ ਉਨੱਤੀ ਹਜ਼ਾਰ ਦੇ ਲਿਆ ਕੇ ਇਹਨਾਂ ਨਾਲ ਧੋਖਾ ਕੀਤਾ ਗਿਆ। ਮੈਂ ਤਾਂ ਕਹਿੰਦਾ ਵੀ ਇਹ ਸੰਘਰਸ਼ ਕੇਵਲ ਇਹਨਾਂ ਦਾ ਨਹੀਂ ਹੈ, ਹਰ ਇੱਕ ਉਸ ਪੰਜਾਬੀ ਦਾ, ਹਰ ਇੱਕ ਉਸ ਪੰਜਾਬ 'ਚ ਵਸਣ ਵਾਲੇ ਬਸ਼ਿੰਦੇ ਦਾ ਸੰਘਰਸ਼ ਬਣਨਾ ਚਾਹੀਦਾ ਜਿਹੜਾ ਕਿ ਜਸਟਿਸ 'ਤੇ ਵਿਸ਼ਵਾਸ ਰੱਖਦਾ, ਕਿਉਂਕਿ ਇਹਨਾਂ ਨਾਲ ਆਰਥਿਕ ਆਰਥਿਕ ਧੋਖਾ ਵੀ ਛੋਟਾ ਧੋਖਾ ਨਹੀਂ ਹੁੰਦਾ। ਜੇ ਆਪਾਂ ਕਈ ਵਾਰ ਕਹਿ ਦਿੰਦੇ ਕਿਸੇ ਦਾ ਆਪਾਂ ਜਜ਼ਬਾਤੀ ਤੌਰ ਤੇ ਧੋਖਾ ਕਰ ਜਾਂਦੇ ਹਾਂ, ਪਰ ਆਰਥਿਕ ਜਜ਼ਬਾਤਾਂ ਦੇ ਤੌਰ ਤੇ ਤੇ ਸਭ ਤੋਂ ਵੱਡੀ ਕਮਿਟਮੈਂਟ ਤੋਂ ਭੱਜ ਜਾਣ ਵਾਲੀ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਧਰਨਾ ਦਾ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਰਿਹਾ। ਆ ਮੈਂ ਦਿਖਾ ਸਕਦਾ ਜੀ। ਤੇ ਜਿਹੜਾ ਦੂਜਾ ਸੀ, ਆਹ ਦੇਖੋ, ਆਹ ਦੇਖਣ ਵਾਲੀ ਚੀਜ਼ ਹੈ। ਮੈਂ ਮੀਡੀਆ ਜ਼ਰੂਰ ਕਹੂੰਗਾ ਵੀ ਇਹ ਦਿਖਾਓ ਵੀ ਔਨ ਰੈਕੋਰਡ ਹੋਇਆ। ਕਈ ਵਾਰ ਅਗਲਾ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਨੇ ਗੱਲ ਨੂੰ ਚੱਕਣ ਆਏ ਨੇ। ਆਹ ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ ਕਿ ਹੇਠਾਂ ਜਾ ਕੇ ਸਤਰਾਂ 'ਚ ਲਿਖਿਆ ਹੋਇਆ ਸਪਸ਼ਟ ਤੌਰ 'ਤੇ। ਉਹ ਕਹਿੰਦੇ ਕਿ ਇਸ ਦੇ ਵਿੱਚ ਸੋਧ ਕਰਕੇ ਅਸੀਂ ਇਹਨੂੰ ਇਸ ਪੇ ਸਕੇਲ ਨੂੰ ਉਨੱਤੀ ਹਜ਼ਾਰ ਦੋ ਸੌ ਮੁਕਰਰ ਕਰਦੇ ਹਾਂ। ਤਾਂ ਸਿਹਤ ਮੰਤਰੀ ਨੂੰ ਕੋਈ ਹੱਕ ਹੈ ਪਟਿਆਲੇ ਰਜਿੰਦਰਾ ਹਸਪੀਟਲ 'ਚ ਜਦੋਂ ਸੱਪ ਨਿਕਲਦਾ ਉਰੇ, ਜਦੋਂ ਉਰੇ ਕੁੱਤੇ ਘੁੰਮਦੇ ਨੇ, ਉਦੋਂ ਸਿਹਤ ਮੰਤਰੀ ਉਰੇ ਆ ਕੇ ਤਾੜਨਾ ਕਰਨ ਆਉਂਦਾ ਸਾਰਿਆਂ ਨੂੰ ਇਕੱਠੇ ਕਰਕੇ? ਸਾਡਾ ਵਫਦ ਮਿਲਣ ਆਇਆ ਸੀ ਉਸ ਦਿਨ ਵੀ, ਤੇ ਸੱਤ ਅੱਠ ਐਸਐਚਓ ਲਾ ਕੇ ਸਿਹਤ ਮੰਤਰੀ ਨੂੰ ਬਚਾ ਕੇ ਉਰੇ ਪੁਲਿਸ ਕੱਢ ਕੇ ਲੈ ਕੇ ਗਈ ਹੈ। ਪਰ ਅੱਜ ਅਸੀਂ ਮੈਂ ਫੇਰ ਚੇਤਾਵਨੀ ਦੇਣ ਆਇਆ, ਜਿਹੜੀ ਜਿਹੜਾ ਮੈਂ ਕਿਹਾ ਸੀ ਖੁਲਾਸਾ ਤਾਂ ਆਹ ਕਰਨਾ ਸੀ, ਤੇ ਚੇਤਾਵਨੀ ਇਹ ਹੈ, ਜੇ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੇਰੇ ਇਸ ਯੂਨੀਅਨ ਦੇ ਕਿਸੇ ਭੈਣ ਭਾਈ ਨੂੰ ਕੋਈ ਖਰੋਚ ਵੀ ਆ ਗਈ, ਉੱਪਰੋਂ ਉਹ ਛਾਲ ਮਾਰਨੀ ਤਾਂ ਬਹੁਤ ਵੱਡੀ ਗੱਲ ਹੈ, ਤਾਂ ਰਜਿੰਦਰਾ ਹਸਪਤਾਲ ਦੀਆਂ ਕੰਧਾਂ ਹਿਲਾ ਕੇ ਜੜ੍ਹਾਂ ਨਾ ਪੱਟ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਨਾ ਆਖਿਓ। ਮੈਂ ਫੇਰ ਇੱਕ ਵਾਰ ਚੇਤਾਵਨੀ ਦੇਣੀ ਚਾਹੁੰਦਾ ਵਿਸ਼ਾਲ ਚੋਪੜਾ ਜੀ ਨੂੰ, ਸਿਹਤ ਮੰਤਰੀ ਡਾਕਟਰ ਬਲਬੀਰ ਨੂੰ। ਮੇਰਾ ਸੁਭਾਅ ਨਹੀਂ ਆ ਖੱਬੇ ਸੱਜੇ ਗੱਲ ਕਰਨ ਦਾ, ਮੈਂ ਸਿੱਧੀ ਸਪਸ਼ਟ ਗੱਲ ਕਰਦਾ ਬਾਈ ਨੇਮ, ਵਿੱਤ ਮੰਤਰੀ ਨੂੰ ਤੇ ਸੂਬੇ ਦੇ ਮੁੱਖ ਮੰਤਰੀ ਨੂੰ। ਜੇ ਕਿਸੇ ਕਿਸੇ ਵੀ ਨੌਜਵਾਨ ਦੀ ਜਾਂ ਕਿਸੇ ਵੀ ਸੰਘਰਸ਼ੀ ਯੋਧੇ ਦੀ ਜਾਨ ਤੇ ਮਾਲ ਨੂੰ ਕੋਈ ਨੁਕਸਾਨ ਹੋਇਆ ਤਾਂ ਸੰਪੂਰਨ ਤੌਰ ਤੇ ਪੰਜਾਬ ਸਰਕਾਰ, ਐਮਐਸ, ਵਿੱਤ ਮੰਤਰੀ, ਮੁੱਖ ਮੰਤਰੀ ਤੇ ਹੈਲਥ ਮਿਨਿਸਟਰ ਤੇ ਪੂਰੀ ਤਰ੍ਹਾਂ ਦੀ ਲੜਾਈ ਜ਼ਮੀਨੀ, ਸਿਆਸੀ ਤੇ ਕਾਨੂੰਨੀ ਲੜਨ ਲਈ ਦਾਸ ਵਚਨਬੱਧ ਹੈ, ਅਕਾਲੀ ਦਲ ਵਚਨਬੱਧ ਹੈ।
ਕੋਈ ਹੋਰ ਪਾਰਟੀਆਂ ਦਾ ਨੁਮਾਇੰਦਾ ਨਹੀਂ ਪਹੁੰਚਿਆ ਇਹਨਾਂ ਨੇ ਸ਼ਿਕਾਇਤ ਸੁਣਨ, ਨਾ ਕੋਈ ਕਾਂਗਰਸ ਤੋਂ, ਬੀਜੇਪੀ ਤੋਂ ਜਾਂ ਉਧਰੋਂ ਆਮ ਆਦਮੀ ਪਾਰਟੀ ਤੋਂ।
ਦੇਖੋ ਕਾਂਗਰਸ ਨਹੀਂ, ਮੈਂ ਬੇਨਤੀ ਕਰਦਾ, ਕਾਂਗਰਸ ਤਾਂ ਨਹੀਂ ਪਹੁੰਚ ਕੇ, ਪਹਿਲਾ ਧੋਖਾ ਇਹਨਾਂ ਸਾਰਿਆਂ ਨਾਲ, ਸਾਡੇ ਭੈਣਾਂ ਭਾਈਆਂ ਨਾਲ ਕਾਂਗਰਸ ਸਰਕਾਰ ਜੋ ਹੈ ਦੋ ਹਜ਼ਾਰ ਵੀਹ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰੀ ਹੁੰਦੇ ਸੀ, ਜਿਹੜੇ ਸਿਰਸਾ ਫਾਰਮ ਹਾਊਸ 'ਚ ਨਿਕਲੇ ਹੀ ਨਹੀਂ ਸੀ ਕਦੇ।
ਇਲੈਕਸ਼ਨ ਵੀ ਸਿਰ ਤੇ ਨਹੀਂ ਹੈਗੀ, ਤੁਸੀਂ ਪਹੁੰਚੇ ਰਾਤ ਨੂੰ ਵੀ।
ਤੇ ਇੱਕ ਪਾਸੇ ਮੈਂ ਤਾਂ ਉਹ ਵੀ ਚਲੋ ਗੱਲ ਕਰਦਾ, ਇੱਕ ਪਾਸੇ ਮੁੱਖ ਮੰਤਰੀ ਦੂਜਾ ਜਿਹੜਾ ਕਹਿੰਦਾ ਸੂਰਿਆ ਅਸਤ ਔਰ ਮੁੱਖ ਮੰਤਰੀ ਮਸਤ, ਉਹ ਰਾਤ ਨੂੰ ਫੈਸਲੇ ਲੈ ਲੈਂਦੇ ਨੇ, ਸਵੇਰੇ ਮੁੱਕਰ ਜਾਂਦੇ ਨੇ। ਇੱਕ ਪਾਸੇ ਲੋਕ ਸੰਘਰਸ਼ ਪੈਦਾ ਹੋਈ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੜ੍ਹਾਂ 'ਚ ਕਿਵੇਂ ਸੇਵਾ ਕਰ ਰਹੇ ਨੇ, ਇਹ ਵੀ ਉਹਦਾ ਮੁਜੱਸਮਾ ਇੱਕ। ਮੈਂ ਫੇਰ ਕਹਿ ਰਿਹਾ ਸੀ ਬਚਨਬੱਧ ਆ ਪਾਰਟੀ, ਬਚਨਬੱਧ। ਅੱਜ ਮੈਂ ਸਿੰਬੋਲਿਕ ਤੌਰ ਤੇ ਆਇਆ।
ਅੱਜ ਮੀਟਿੰਗ ਕਰਨ ਗਏ ਸੀਗੇ
ਉਹ ਗਏ ਹੋਏ ਨੇ ਜੀ। ਮੈਂ ਤਾਂ ਪਹਿਲਾਂ ਕਹਿ ਕੇ ਆਇਆ, ਮੈਂ ਕਿਹਾ ਜੋਸ਼ ਤੇ ਹੋਸ਼ ਨਾਲ ਰਣਨੀਤੀ ਨਾਲ ਲੜਾਈ ਲੜਨੀ ਆ ਆਪਾਂ ਨੇ, ਟੇਬਲ ਟਾਕ ਵੀ ਕਰਨੀ ਹੈ ਕੱਲ੍ਹ ਨੂੰ। ਇਹ ਨਾ ਕਹਿ ਦਿਓ ਸਾਡੀ ਗੱਲ ਨਹੀਂ ਮੰਨੀ, ਕੋਈ ਸੁਣਨ ਨਹੀਂ ਸੀ ਆਇਆ। ਤਿੰਨ ਬੰਦਿਆਂ ਦਾ ਵਫਦ ਗਿਆ ਵਾ, ਪਾਰਟ ਆਰਤੀ ਪ੍ਰਧਾਨ ਜੀ ਗਏ ਵੇ ਨੇ ਨਾਲ। ਜੇ ਗੱਲਬਾਤ 'ਚ ਗੱਲ ਨਿਬੜਦੀ, ਸਰਕਾਰ ਦੇ ਕੰਨ ਖੁੱਲਦੇ ਨੇ ਤੇ ਸਰਕਾਰ ਪੰਜਾਬ ਦੇ ਮੁਲਾਜ਼ਮਾਂ ਨਾਲ ਵਚਨਬੱਧ ਹੈ, ਤਾਂ ਗੱਲ ਮੰਨ ਕੇ ਇੱਥੇ ਹੀ ਧਰਨਾ ਸਮਾਪਤ ਹੋ ਜਾਣਾ ਸੀ। ਉਹਦੇ ਜੈਕਾਰਾ ਬੁਲਾ ਕੇ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਮੱਥਾ ਟੇਕਦਾ ਗੁਰੂ ਤੇਗ ਬਹਾਦਰ ਮਹਾਰਾਜ ਦੇ। ਪਰ ਜੇ ਸੰਘਰਸ਼ ਚੱਲਦਾ ਤਾਂ ਜੇ ਇਹਨਾਂ ਨੂੰ ਕੋਈ ਖਰੋਚ ਵੀ ਆਉਂਦੀ ਸੀ, ਵਚਨਬੱਧ ਆ ਅਸੀਂ। ਮੈਂ ਫੇਰ ਕਿਹਾ, ਮੇਰਾ ਸੁਭਾਅ ਝੂਠ ਬੋਲਣ ਦਾ, ਖੱਬੇ ਸੱਜੇ ਗੱਲ ਕਰਨ ਦਾ ਨਹੀਂ ਹੈ। ਰਜਿੰਦਰਾ ਹਸਪਤਾਲ ਦੀਆਂ ਕੰਧਾਂ ਹਿਲਾ ਕੇ ਜੜ੍ਹਾਂ ਪੱਟ ਦਿਆਂਗੇ ਜੇ ਕਿਸੇ ਨੂੰ ਖਰੋਚ ਵੀ ਆ ਗਈ। ਉੱਪਰੋਂ ਛਾਲ ਮਾਰਨੀ, ਗਿਰਨਾ ਬਹੁਤ ਦੂਰ ਦੀ ਗੱਲ ਹੈ। ਸਰਕਾਰ ਦੇ ਤਬੂਤ 'ਚ ਕਿੱਲ ਸਾਬਤ ਕਰ ਦਿਆਂਗੇ ਜੇ ਕਿਤੇ ਕਿਸੇ ਨੂੰ ਇਹਦੇ ਝਰੀਟ ਵੀ ਆ ਗਈ।
ਠੀਕ ਹੈ ਜੀ।
ਪ੍ਰਧਾਨ ਜਿਹੜੇ ਹੈਗੇ ਜ਼ਿਲ੍ਹਾ ਅਮਿਤ ਸਿੰਘ ਰਾਠੀ ਜੀ ਤੁਹਾਡੇ ਸਮਰਥਨ ਚ ਆਏ ਹੈ, ਕੀ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਹਾਲੇ ਤੱਕ?
ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਇਹਨਾਂ ਨੂੰ ਮੈਂ ਇੱਕ ਕੱਲ੍ਹ ਫੋਨ ਕੀਤਾ ਸੀ, ਫੋਨ ਦੇ ਲਗਭਗ ਵੀਹ ਮਿੰਟਾਂ 'ਚ ਇਹ ਸਾਡੇ ਕੋਲ ਪਹੁੰਚ ਗਏ ਸੀ। ਜਦੋਂ ਇਹਨਾਂ ਕੋਲ ਗੱਲ ਪਹੁੰਚੀ ਸੀ ਤੇ ਇਹਨਾਂ ਨੂੰ ਅਸੀਂ ਸਾਰਾ ਮੈਟਰ ਦੱਸਿਆ ਸੀ ਤੇ ਸਾਰੀ ਕਹਾਣੀ ਇਹ ਸੀ ਵੀ ਹੁਣ ਗੱਲ ਦੋ ਹਜ਼ਾਰ ਵੀਹ ਬੈਚ ਦੀ ਨਹੀਂ ਰਹੀ ਹੈ, ਜਿਹੜੇ 'ਚ ਅਸੀਂ ਦੋ ਜੁਆਇਨਿੰਗ ਲੈਟਰ ਲੈ ਕੇ ਆਏ ਸੀ। ਗੱਲ ਪੂਰੇ ਨਰਸਿੰਗ ਕੈਡਰ ਦੀ ਹੈ, ਜਿਹੜਾ ਪੁਰਾਣਾ ਸਾਡਾ ਦੋ ਹਜ਼ਾਰ ਛੇ ਤੋਂ ਚੱਲਿਆ ਆ ਰਿਹਾ ਸੀ ਤੇ ਦੋ ਹਜ਼ਾਰ ਸੋਲਾਂ ਤੱਕ ਉਹੀ ਚੱਲਦਾ ਆਇਆ, ਦੋ ਹਜ਼ਾਰ ਸੋਲਾਂ ਨਹੀਂ ਦੋ ਹਜ਼ਾਰ ਉੱਨੀ ਤੱਕ ਵੀ ਉਹੀ ਚੱਲਦਾ ਆਇਆ, ਔਰ ਵੀਹ 'ਚ ਆ ਕੇ ਇਹਨਾਂ ਨੇ ਸਾਡਾ ਅਠਾਈ ਸੌ ਗ੍ਰੇਡ ਪੇ ਕਰਤਾ। ਸਾਡਾ ਪੂਰਾ ਕੈਡਰ ਇੱਕ ਹੈ, ਭਾਵੇਂ ਜਿਹੜਾ ਮਰਜ਼ੀ ਬੈਚ ਹੋਵੇ, ਅਸੀਂ ਨਾਲ ਖੜੇ ਆ ਤੇ ਛਿਆਲੀ ਸੌ ਗ੍ਰੇਡ ਪੇ ਵਾਸਤੇ ਤਗੜਾ ਸੰਘਰਸ਼ ਕਰਾਂਗੇ, ਹੋਰ ਤਿੱਖਾ ਕਰਾਂਗੇ ਤੇ ਸਾਡੇ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਖੜੀ ਹੈ ਤੇ ਇਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਆ।